ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਘਟਣ ਤੋਂ ਬਾਅਦ ਭਾਰਤ ਵਿੱਚ ਵੀ ਤੇਲ ਕੰਪਨੀਆਂ ਨੇ ਕਮਰਸ਼ੀਅਲ gas ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਇੱਕ ਜੁਲਾਈ ਉੱਤੇ ਕੰਪਨੀ ਨੇ ਦੇਸ਼ ਦੇ ਵਿੱਚ ਵਪਾਰਕ ਗੈਸ cylinder ਦੀਆਂ ਕੀਮਤਾਂ ਦੇ ਵਿੱਚ ਤੀਹ ਤੋਂ ਇਕੱਤੀ ਰੁਪਏ ਤੱਕ ਘਟਾਈਆਂ ਹਨ। ਦੱਸ ਦਈਏ ਕਿ ਘਰੇਲੂ cylinder ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਵਪਾਰਕ ਸਿਲੰਡਰਾਂ ਦੀਆਂ ਨਵੀਂ ਦਰਾਂ ਅੱਜ ਤੋਂ ਲਾਗੂ ਹੋ ਗਈਆਂ ਹਨ, ਯਾਨੀ ਕਿ ਅੱਜ ਤੋਂ ਨਵੇਂ ਰੇਟਾਂ ਉੱਤੇ ਕਮਰਸ਼ੀਅਲ cylinder ਮਿਲਣਗੇ। ਨਵੀਆਂ ਕੀਮਤਾਂ ਜਾਰੀ ਹੋਣ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵਪਾਰਕ cylinder ਸੋਲਾਂ ਸੌ ਛਿਹੱਤਰ ਰੁਪਏ ਦੀ ਬਜਾਏ ਸੋਲਾਂ ਸੌ ਛਿਆਲੀ ਰੁਪਏ ਦੇ ਵਿੱਚ ਮਿਲੇਗਾ, ਜਦੋਂ ਕਿ ਕੋਲਕਾਤਾ ਦੇ ਵਿੱਚ ਇਹ cylinder ਹੁਣ ਸਤਾਰਾਂ ਸੌ ਛਪੰਜਾ ਰੁਪਏ ਦੇ ਵਿੱਚ ਮਿਲ ਰਿਹਾ ਹੈ। ਪਹਿਲਾਂ ਇਸ ਦੀ ਕੀਮਤ ਸਤਾਰਾਂ ਸੌ ਸਤਾਸੀ ਰੁਪਏ ਸੀ। ਮੁੰਬਈ ਦੇ ਵਿੱਚ cylinder ਦੀ ਕੀਮਤ ਸੋਲਾਂ ਸੌ ਉਨੱਤੀ ਰੁਪਏ ਤੋਂ ਇਕੱਤੀ ਰੁਪਏ ਘੱਟ ਕੇ ਪੰਦਰਾਂ ਸੌ ਅਠਾਨਵੇਂ ਰੁਪਏ ਹੋ ਗਈ ਹੈ। ਚੇਨਈ ਦੇ ਵਿੱਚ ਅਠਾਰਾਂ ਸੌ ਨੌ ਪੁਆਇੰਟ ਪੰਜਾਹ ਰੁਪਏ ਵਿੱਚ ਉਪਲਬਧ ਹੈ। ਹਾਲਾਂਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ cylinder ਦੀ ਕੀਮਤ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਹੋਇਆ ਹੈ। ਇਹ ਦਿੱਲੀ ਦੇ ਵਿੱਚ ਅੱਠ ਸੌ ਤਿੰਨ ਅਤੇ ਮੁੰਬਈ ਦੇ ਵਿੱਚ ਅੱਠ ਸੌ ਦੋ ਪੁਆਇੰਟ ਪੰਜਾਹ ਰੁਪਏ ਦੇ ਵਿੱਚ ਉਪਲਬਧ ਹੈ। Bureau report, Disha update news ਦੇ ਨਾਲ ਧੰਨਵਾਦ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਘਟਣ ਤੋਂ ਬਾਅਦ ਭਾਰਤ ਵਿੱਚ ਵੀ ਤੇਲ ਕੰਪਨੀਆਂ ਨੇ ਕਮਰਸ਼ੀਅਲ gas ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਇੱਕ ਜੁਲਾਈ ਉੱਤੇ ਕੰਪਨੀ ਨੇ ਦੇਸ਼ ਦੇ ਵਿੱਚ ਵਪਾਰਕ ਗੈਸ cylinder ਦੀਆਂ ਕੀਮਤਾਂ ਦੇ ਵਿੱਚ ਤੀਹ ਤੋਂ ਇਕੱਤੀ ਰੁਪਏ ਤੱਕ ਘਟਾਈਆਂ ਹਨ। ਦੱਸ ਦਈਏ ਕਿ ਘਰੇਲੂ cylinder ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਵਪਾਰਕ ਸਿਲੰਡਰਾਂ ਦੀਆਂ ਨਵੀਂ ਦਰਾਂ ਅੱਜ ਤੋਂ ਲਾਗੂ ਹੋ ਗਈਆਂ ਹਨ, ਯਾਨੀ ਕਿ ਅੱਜ ਤੋਂ ਨਵੇਂ ਰੇਟਾਂ ਉੱਤੇ ਕਮਰਸ਼ੀਅਲ cylinder ਮਿਲਣਗੇ। ਨਵੀਆਂ ਕੀਮਤਾਂ ਜਾਰੀ ਹੋਣ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵਪਾਰਕ cylinder ਸੋਲਾਂ ਸੌ ਛਿਹੱਤਰ ਰੁਪਏ ਦੀ ਬਜਾਏ ਸੋਲਾਂ ਸੌ ਛਿਆਲੀ ਰੁਪਏ ਦੇ ਵਿੱਚ ਮਿਲੇਗਾ, ਜਦੋਂ ਕਿ ਕੋਲਕਾਤਾ ਦੇ ਵਿੱਚ ਇਹ cylinder ਹੁਣ ਸਤਾਰਾਂ ਸੌ ਛਪੰਜਾ ਰੁਪਏ ਦੇ ਵਿੱਚ ਮਿਲ ਰਿਹਾ ਹੈ। ਪਹਿਲਾਂ ਇਸ ਦੀ ਕੀਮਤ ਸਤਾਰਾਂ ਸੌ ਸਤਾਸੀ ਰੁਪਏ ਸੀ। ਮੁੰਬਈ ਦੇ ਵਿੱਚ cylinder ਦੀ ਕੀਮਤ ਸੋਲਾਂ ਸੌ ਉਨੱਤੀ ਰੁਪਏ ਤੋਂ ਇਕੱਤੀ ਰੁਪਏ ਘੱਟ ਕੇ ਪੰਦਰਾਂ ਸੌ ਅਠਾਨਵੇਂ ਰੁਪਏ ਹੋ ਗਈ ਹੈ। ਚੇਨਈ ਦੇ ਵਿੱਚ ਅਠਾਰਾਂ ਸੌ ਨੌ ਪੁਆਇੰਟ ਪੰਜਾਹ ਰੁਪਏ ਵਿੱਚ ਉਪਲਬਧ ਹੈ। ਹਾਲਾਂਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ cylinder ਦੀ ਕੀਮਤ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਹੋਇਆ ਹੈ। ਇਹ ਦਿੱਲੀ ਦੇ ਵਿੱਚ ਅੱਠ ਸੌ ਤਿੰਨ ਅਤੇ ਮੁੰਬਈ ਦੇ ਵਿੱਚ ਅੱਠ ਸੌ ਦੋ ਪੁਆਇੰਟ ਪੰਜਾਹ ਰੁਪਏ ਦੇ ਵਿੱਚ ਉਪਲਬਧ ਹੈ। Bureau report, Disha update news ਦੇ ਨਾਲ ਧੰਨਵਾਦ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਘਟਣ ਤੋਂ ਬਾਅਦ ਭਾਰਤ ਵਿੱਚ ਵੀ ਤੇਲ ਕੰਪਨੀਆਂ ਨੇ ਕਮਰਸ਼ੀਅਲ gas ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਇੱਕ ਜੁਲਾਈ ਉੱਤੇ ਕੰਪਨੀ ਨੇ ਦੇਸ਼ ਦੇ ਵਿੱਚ ਵਪਾਰਕ ਗੈਸ cylinder ਦੀਆਂ ਕੀਮਤਾਂ ਦੇ ਵਿੱਚ ਤੀਹ ਤੋਂ ਇਕੱਤੀ ਰੁਪਏ ਤੱਕ ਘਟਾਈਆਂ ਹਨ। ਦੱਸ ਦਈਏ ਕਿ ਘਰੇਲੂ cylinder ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਵਪਾਰਕ ਸਿਲੰਡਰਾਂ ਦੀਆਂ ਨਵੀਂ ਦਰਾਂ ਅੱਜ ਤੋਂ ਲਾਗੂ ਹੋ ਗਈਆਂ ਹਨ, ਯਾਨੀ ਕਿ ਅੱਜ ਤੋਂ ਨਵੇਂ ਰੇਟਾਂ ਉੱਤੇ ਕਮਰਸ਼ੀਅਲ cylinder ਮਿਲਣਗੇ। ਨਵੀਆਂ ਕੀਮਤਾਂ ਜਾਰੀ ਹੋਣ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵਪਾਰਕ cylinder ਸੋਲਾਂ ਸੌ ਛਿਹੱਤਰ ਰੁਪਏ ਦੀ ਬਜਾਏ ਸੋਲਾਂ ਸੌ ਛਿਆਲੀ ਰੁਪਏ ਦੇ ਵਿੱਚ ਮਿਲੇਗਾ, ਜਦੋਂ ਕਿ ਕੋਲਕਾਤਾ ਦੇ ਵਿੱਚ ਇਹ cylinder ਹੁਣ ਸਤਾਰਾਂ ਛਪੰਜਾ ਰੁਪਏ ਦੇ ਵਿੱਚ ਮਿਲ ਰਿਹਾ ਹੈ। ਪਹਿਲਾਂ ਇਸ ਦੀ ਕੀਮਤ ਸਤਾਰਾਂ ਸੌ ਸਤਾਸੀ ਰੁਪਏ ਸੀ। ਮੁੰਬਈ ਦੇ ਵਿੱਚ cylinder ਦੀ ਕੀਮਤ ਸੋਲਾਂ ਸੌ ਉਨੱਤੀ ਰੁਪਏ ਤੋਂ ਇਕੱਤੀ ਰੁਪਏ ਘੱਟ ਕੇ ਪੰਦਰਾਂ ਸੌ ਅਠਾਨਵੇਂ ਰੁਪਏ ਹੋ ਗਈ ਹੈ। ਚੇਨਈ ਦੇ ਵਿੱਚ ਅਠਾਰਾਂ ਸੌ ਨੌ ਪੁਆਇੰਟ ਪੰਜਾਹ ਰੁਪਏ ਵਿੱਚ ਉਪਲਬਧ ਹੈ। ਹਾਲਾਂਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ cylinder ਦੀ ਕੀਮਤ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਹੋਇਆ ਹੈ। ਇਹ ਦਿੱਲੀ ਦੇ ਵਿੱਚ ਅੱਠ ਸੌ ਤਿੰਨ ਅਤੇ ਮੁੰਬਈ ਦੇ ਵਿੱਚ ਅੱਠ ਸੌ ਦੋ ਪੁਆਇੰਟ ਪੰਜਾਹ ਰੁਪਏ ਦੇ ਵਿੱਚ ਉਪਲਬਧ ਹੈ। Bureau report, Disha update news ਦੇ ਨਾਲ ਧੰਨਵਾਦ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਘਟਣ ਤੋਂ ਬਾਅਦ ਭਾਰਤ ਵਿੱਚ ਵੀ ਤੇਲ ਕੰਪਨੀਆਂ ਨੇ ਕਮਰਸ਼ੀਅਲ gas ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਇੱਕ ਜੁਲਾਈ ਉੱਤੇ ਕੰਪਨੀ ਨੇ ਦੇਸ਼ ਦੇ ਵਿੱਚ ਵਪਾਰਕ ਗੈਸ cylinder ਦੀਆਂ ਕੀਮਤਾਂ ਦੇ ਵਿੱਚ ਤੀਹ ਤੋਂ ਇਕੱਤੀ ਰੁਪਏ ਤੱਕ ਘਟਾਈਆਂ ਹਨ। ਦੱਸ ਦਈਏ ਕਿ ਘਰੇਲੂ cylinder ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਕੀਤਾ ਗਿਆ। ਵਪਾਰਕ ਸਿਲੰਡਰਾਂ ਦੀਆਂ ਨਵੀਂ ਦਰਾਂ ਅੱਜ ਤੋਂ ਲਾਗੂ ਹੋ ਗਈਆਂ ਹਨ, ਯਾਨੀ ਕਿ ਅੱਜ ਤੋਂ ਨਵੇਂ ਰੇਟਾਂ ਉੱਤੇ ਕਮਰਸ਼ੀਅਲ cylinder ਮਿਲਣਗੇ। ਨਵੀਆਂ ਕੀਮਤਾਂ ਜਾਰੀ ਹੋਣ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵਪਾਰਕ cylinder ਸੋਲਾਂ ਸੌ ਛਿਹੱਤਰ ਰੁਪਏ ਦੀ ਬਜਾਏ ਸੋਲਾਂ ਸੌ ਛਿਆਲੀ ਰੁਪਏ ਦੇ ਵਿੱਚ ਮਿਲੇਗਾ, ਜਦੋਂ ਕਿ ਕੋਲਕਾਤਾ ਦੇ ਵਿੱਚ ਇਹ cylinder ਹੁਣ ਸਤਾਰਾਂ ਸੌ ਛਪੰਜਾ ਰੁਪਏ ਦੇ ਵਿੱਚ ਮਿਲ ਰਿਹਾ ਹੈ। ਪਹਿਲਾਂ ਇਸ ਦੀ ਕੀਮਤ ਸਤਾਰਾਂ ਸੌ ਸਤਾਸੀ ਰੁਪਏ ਸੀ। ਮੁੰਬਈ ਦੇ ਵਿੱਚ cylinder ਦੀ ਕੀਮਤ ਸੋਲਾਂ ਸੌ ਉਨੱਤੀ ਰੁਪਏ ਤੋਂ ਇਕੱਤੀ ਰੁਪਏ ਘੱਟ ਕੇ ਪੰਦਰਾਂ ਸੌ ਅਠਾਨਵੇਂ ਰੁਪਏ ਹੋ ਗਈ ਹੈ। ਚੇਨਈ ਦੇ ਵਿੱਚ ਅਠਾਰਾਂ ਸੌ ਨੌ ਪੁਆਇੰਟ ਪੰਜਾਹ ਰੁਪਏ ਵਿੱਚ ਉਪਲਬਧ ਹੈ। ਹਾਲਾਂਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ cylinder ਦੀ ਕੀਮਤ ਦੇ ਵਿੱਚ ਕੋਈ ਬਦਲਾਅ ਜਿਹੜਾ ਉਹ ਨਹੀਂ ਹੋਇਆ ਹੈ। ਇਹ ਦਿੱਲੀ ਦੇ ਵਿੱਚ ਅੱਠ ਸੌ ਤਿੰਨ ਅਤੇ ਮੁੰਬਈ ਦੇ ਵਿੱਚ ਅੱਠ ਸੌ ਦੋ ਪੁਆਇੰਟ ਪੰਜਾਹ ਰੁਪਏ ਦੇ ਵਿੱਚ ਉਪਲਬਧ ਹੈ। Bureau report, Disha update news ਦੇ ਨਾਲ ਧੰਨਵਾਦ।